ਪੰਜਾਬ ਦੇ ਰਾਜਸੀ ਤੇ ਧਾਰਮਿਕ ਮਾਹੌਲ ਦੇ ਵਿੱਚ ਪਿਛਲੇ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਉਤਪੰਨ ਹੋਇਆ ਮਾਮਲਾ ਵੱਡੇ ਪੱਧਰ ਉੱਤੇ ਚਰਚਾ ਦਾ ਵਿਸ਼ਾ ਰਿਹਾ ਤੇ ਉਹਨਾਂ ਨੇ ਅਜਿਹੇ ਸਾਰੇ ਰਾਜਸੀ ਤੇ ਧਾਰਮਿਕ ਮਾਹੌਲ ਨੂੰ ਵੱਡੇ ਪੱਧਰ ਉੱਤੇ ਪ੍ਰਭਾਵਿਤ ਵੀ ਕੀਤਾ, ਜਿਹੜਾ ਕਿ ਕਈ ਪੱਖਾਂ ਤੋਂ ਮਾਮਲਾ ਹਾਲੇ ਵੀ ਚਲੰਤ ਅਵਸਥਾ ਦੇ ਵਿੱਚ ਹੈ, ਕਈ ਮੋੜ ਕੱਟਦਾ ਵਿਖਾਈ ਦੇ ਰਿਹਾ ਹੈ। ਪਰ ਅਜਿਹੇ ਦੇ ਨਾਲ ਹੀ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਾਮਲਾ ਵੀ ਇੰਨੀ ਦਿਨੀ ਅੱਗੇ ਵੱਧਦਾ ਵਿਖਾਈ ਦੇ ਰਿਹਾ ਹੈ, ਜਿਹੜਾ ਕਿ ਹੁਣ ਮਾਨਯੋਗ Punjab and Haryana High Court ਤੱਕ ਦਸਤਕ ਦੇ ਚੁੱਕਾ ਹੈ। ਖੈਰ, ਇਹ ਮਾਮਲਾ ਕੀ ਹੈ, ਇਸ ਮਾਮਲੇ ਦੀ ਕੜੀ ਦਰ ਕੜੀ ਸੰਬੰਧੀ ਜਿਹੜੀ ਸਾਰੀ ਸਥਿਤੀ ਜਾਣਨ ਲਈ ਸਾਡੇ ਅੱਜ ਦੇ ਇਸ ਮੀਡੀਆ ਸਰਦਲ ਪ੍ਰੋਗਰਾਮ ਦੇ ਵਿੱਚ ਜੁੜੇ ਹੈ ਸ਼ੇਰੇ ਪੰਜਾਬ ਦਲ ਦੇ ਮੁਖੀ, ਕਹਿ ਸਕਦੇ ਹਾਂ ਕਿ ਉੱਘੇ ਕੀਰਤਨੀਏ ਪੰਥ ਪ੍ਰਚਾਰਕ ਭਾਈ ਬਲਦੇਵ ਸਿੰਘ ਵਡਾਲਾ ਜੀ ਤੋਂ। ਖੈਰ, ਅਗਲੀ ਜਿਹੜੀ ਗੱਲਬਾਤ ਤੇ ਜਿਹੜੇ ਅਗਲੇ ਅੰਸ਼ ਨੇ ਉਹ ਗੱਲਬਾਤ ਆਧਾਰਿਤ ਨੇ ਭਾਈ ਬਲਦੇਵ ਸਿੰਘ ਵਡਾਲਾ ਜੀ ਨਾਲ। ਸੋ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਕਿੱਥੇ ਖੜਾ ਮਾਮਲਾ, ਕਿੱਥੋਂ ਕਹਾਣੀ ਤੁਰੀ, ਅਜਿਹੇ ਸਾਰੇ ਮਾਮਲੇ ਸੰਬੰਧੀ ਸਾਡੇ ਨਾਲ ਜੁੜੇ ਨੇ ਪੰਥ ਪ੍ਰਸਤ ਸ਼ਖਸੀਅਤ ਤੇ ਉੱਘੇ ਰਾਗੀ ਭਾਈ ਬਲਦੇਵ ਸਿੰਘ ਵਡਾਲਾ ਜੀ। ਸੋ ਭਾਈ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਆਪ ਜੀ ਦਾ ਸਵਾਗਤ ਹੈ ਜੀ। ਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਭਾਈ ਸਾਹਿਬ ਵਡਾਲਾ ਸਾਹਿਬ, ਤੁਸੀਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਉੱਤੇ ਲੰਮੇ ਸੰਘਰਸ਼ ਦੇ ਪਾਂਧੀ ਹੋ। ਜੇਕਰ ਜਾਣੀਏ ਮਾਮਲਾ ਹੁਣ ਕਿੱਥੇ ਖੜਾ ਹੈ, ਕਹਿਣ ਦਾ ਭਾਵ ਕਿ ਕਿਹੜੀ ਪਗਡੰਡੀ ਉੱਤੇ ਖੜਾ ਹੈ, ਕਿਸੇ ਤਨ ਪੱਤਣ ਲੱਗੇਗਾ ਭਾਈ ਸਾਹਿਬ ਜਾਂ ਕੀ ਕੁਝ ਰਹਿਣ ਵਾਲਾ ਹੈ ਤੁਹਾਡੇ ਕਹਿਣ ਸੁਣਨ ਮੁਤਾਬਕ?
ਹਾਂ, ਪਹਿਲੀ ਜੀ
ਜੀ ਭਾਈ ਸਾਹਿਬ।
ਪਹਿਲੀ ਗੱਲ ਤਾਂ ਹੈ ਕਿ ਮਾਮਲਾ ਹੈ ਕੀ।
ਜੀ।
ਤਿੰਨ ਸੌ ਅਠਾਈ ਪਾਵਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚੋਰੀ ਹੋਏ।
ਜੀ।
ਦੋ ਲੱਖ ਚਾਰ ਹਜ਼ਾਰ ਪੰਜ ਸੌ ਛੱਤੀ ਅੰਗ ਆ, ਲਾਪਤਾ ਹੋਏ।
ਜੀ।
ਨੌ ਲੱਖ ਬਾਨਵੇਂ ਹਜ਼ਾਰ ਅੱਠ ਸੌ ਛਿਆਸੀ ਅੰਗ ਜਿਹੜੇ ਅਣਅਧਿਕਾਰਤ ਛਾਪੇ ਜਾਂਦੇ ਆ।
ਜੀ।
ਨੌ ਲੱਖ ਬਿਆਸੀ ਹਜ਼ਾਰ ਸੱਤ ਸੌ ਰੁਪਈਆ ਗੁਰੂ ਦੀ ਗੋਲਕ ਦਾ ਚੋਰੀ ਹੁੰਦਾ ਹੈ।
ਜੀ।
ਇੱਕ ਸੌ ਪੱਚੀ ਪਾਵਨ ਸਰੂਪਾਂ ਦੀ ਬੇਅਦਬੀ ਹੁੰਦੀ ਹੈ। ਇਕਸੱਠ ਆਕਾਰ ਸਰੂਪ ਬਲੈਕ ਵਿੱਚ ਤਿਆਰ ਕੀਤੇ ਜਾਂਦੇ ਨੇ, ਸੈਂਕੜੇ ਸਰੂਪ ਅੱਗ ਦੀ ਭੇਟ ਚੜ੍ਹਦੇ ਆ।
ਜੀ।
ਔਰ ਇਹਦੋਂ ਇਲਾਵਾ ਹੋਰ ਕਈ ਚੀਜ਼ਾਂ ਜਿਹੜੀਆਂ ਸੀਗੀਆਂ, ਉਹ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਤੋਂ ਈਸ਼ਰ ਸਿੰਘ ਕਮਿਸ਼ਨ ਲਾ ਕੇ ਤੇ ਉਹ ਸਾਹਮਣੇ ਲਿਆਂਦਾ, ਜਿਹਨੇ ਪੰਦਰਾਂ ਤੋਂ ਅਠਾਰਾਂ ਦੀ ਤਿੰਨ ਸਾਲਾਂ ਦੀ ਇਹ ਪੜਤਾਲ ਕਰਕੇ ਗਿਆਰਾਂ ਸੌ ਸਫ਼ਿਆਂ ਦੀ ਰਿਪੋਰਟ ਪੇਸ਼ ਕੀਤੀ, ਜਿਸ ਨੂੰ ਗੋਬਿੰਦ ਸਿੰਘ ਲੌਂਗੋਵਾਲ ਪ੍ਰਧਾਨ ਤੇ ਧਾਮੀ ਐਂਡ ਕੰਪਨੀ ਅੱਜ ਜਿਹੜੀ ਉੱਥੇ ਮੌਜੂਦਾ ਕਾਬਜ ਹੈ, ਇਹਨਾਂ ਨੇ ਜਨਤਕ ਕਰਕੇ ਉਸ ਨੂੰ ਮੰਨਿਆ ਕਿ ਅਸੀਂ ਦੋਸ਼ੀਆਂ ਤੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਫੌਜਦਾਰੀ ਸਜ਼ਾਵਾਂ ਦੇਵਾਂਗੇ।
ਜੀ। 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 ਜੀ।
ਜਦੋਂ ਕੁਛ ਨਹੀਂ ਕੀਤਾ ਗਿਆ ਤੇ ਗੁਰੂ ਅਦਬ ਲਈ ਸਿੱਖ ਸੰਗਤਾਂ ਨੇ ਮੋਰਚਾ ਵੀ ਲਾਇਆ, ਜਿਸ ਮੋਰਚੇ ਨੂੰ ਇਹਨਾਂ ਦੀ ਗੁੰਡਾ ਬ੍ਰਿਗੇਡ ਨੇ ਧਰਪੀੜ ਕੀਤਾ।
ਉਸੇ ਇਨਸਾਫ ਲਈ ਪੰਜ ਸਾਲਾਂ ਤੋਂ ਅਸੀਂ ਜਿੱਥੇ ਲੜ ਰਹੇ ਹਾਂ ਤੇ ਪਿਛਲੇ ਦਿਨੀ ਸਾਡੇ ਇੱਕ ਇਥੋਂ ਜਨਹਿਤ ਜਾਚਕਾ, ਜਿਹਨੂੰ ਪੀ I L ਕਹਿ ਦਿੰਦੇ ਆ, ਉਹ ਭਾਈ ਗੁਰਬਚਨ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਸਕੱਤਰੇਤ ਨੂੰ, ਚੀਫ ਸੈਕਟਰੀ ਨੂੰ ਚਿੱਠੀ ਦਿੱਤੀ ਜਾਂਦੀ ਆ।
ਜੀ, ਜੀ।
ਉਦੋਂ ਬਾਅਦ ਐਡਵੋਕੇਟ ਸ਼ਰਮਾ ਜਿਹੜੇ ਸਾਡੇ ਨੇ, ਅਰੁਣ ਸ਼ਰਮਾ ਜੀ ਐਡਵੋਕੇਟ ਹਾਈ ਕੋਰਟ ਤੇ ਐਡਵੋਕੇਟ ਕਮਲਦੀਪ ਕੌਰ
ਜੀ,
ਇਹਨਾਂ ਨੇ ਫਿਰ ਯਾਦ ਪੱਤਰ ਦਿੱਤਾ, ਫਿਰ ਇਸ ਨੋਟਿਸ ਭੇਜਿਆ। ਨੋਟਿਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਜਾ ਕੇ ਉਹ ਪੀ I L ਦਰਜ ਕਰਵਾਈ, ਜਿਹਦੇ ਤੇ ਸੁਣਵਾਈ ਕਰਦਿਆਂ ਹਾਈ ਕੋਰਟ ਨੇ ਸਤਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਆਰਡਰ ਕੀਤੇ ਸੀਗੇ ਪੰਜਾਬ ਡੀਜੀਪੀ ਤੁਰੰਤ ਇਹਦੇ ਤੇ ਐਕਸ਼ਨ ਲਵੇ।
ਜੀ ਜੀ।
ਹੁਣ ਸਤਾਈ ਅਗਸਤ ਦੇ ਆਰਡਰ ਹੋਏ ਹੋਏ ਆ, ਉਦੋਂ ਬਾਅਦ ਇੱਕ ਫਿਰ ਲੈਟਰ ਜਿਹੜੀ ਸੀ ਲੀਗਲ ਸੈੱਲ ਨੇ ਡੀਜੀਪੀ ਨੂੰ ਭੇਜੀ ਆ, ਉਹਦੇ ਤੇ ਵੀ ਉਹਨਾਂ ਕੋਈ ਕੇਂਦਰਿਤ ਧਿਆਨ ਨਹੀਂ ਦਿੱਤਾ ਤੇ ਹੁਣ ਆਖਰ ਉਹਨਾਂ ਦੇ ਖਿਲਾਫ ਡੀਜੀਪੀ ਦੇ ਕੰਟੈਂਪਟ ਪਾਈ ਗਈ ਜਿਹਦੀ ਕੱਲ ਸੁਣਵਾਈ ਇੱਕ ਤਰੀਕ ਨੂੰ ਹੋਈ ਆ ਤੇ ਉਸ ਦੇ ਵਿੱਚ ਨੋਟਿਸ ਇਹ ਹੋਇਆ ਡੀਜੀਪੀ ਨੂੰ ਵੀ ਸੋਲਾਂ ਤਰੀਕ ਬਾਅਦ ਉਹ ਪਈ ਆ ਵੀ ਉਦੋਂ ਤੱਕ ਸਾਨੂੰ ਤੂੰ ਜਵਾਬ ਦੇ।
ਜੀ, ਸੋਲਾਂ ਅਕਤੂਬਰ ਤੱਕ,
ਦਸੰਬਰ
ਦਸੰਬਰ ਤੱਕ, ਠੀਕ ਹੈ ਜੀ, ਠੀਕ ਹੈ।
ਤੇ ਉਹਦੇ ਵਿੱਚ ਹੁਣ ਇਹ ਸਾਹਮਣੇ ਆ ਗਿਆ ਕਿ ਜਦੋਂ ਬੰਦਾ ਉਹਨੂੰ ਥਾਣੇ ਚੋਂ ਇਨਸਾਫ ਨਹੀਂ ਮਿਲਿਆ, ਸਰਕਾਰ ਤੋਂ ਨਹੀਂ ਮਿਲਿਆ, ਪ੍ਰਸ਼ਾਸਨ ਚੋਂ ਨਹੀਂ ਮਿਲਿਆ, ਤੇ ਉਹ ਅਦਾਲਤ ਵਿੱਚ ਜਾਂਦਾ ਤੇ ਹਾਈ ਕੋਰਟ ਸੁਪਰੀਮ ਕੋਰਟ ਤੋਂ ਉੱਤੇ ਕਹਿ ਦਿੰਦੇ ਵੀ ਕੁਝ ਵੀ ਹੈ ਨਹੀਂ ਪਰ ਇੱਥੇ ਜਦੋਂ ਇਹ ਆਰਡਰ ਕੀਤੇ ਗਏ ਤੇ ਇੰਜ ਮੈਂ ਇਹ ਮਹਿਸੂਸ ਹੋ ਰਿਹਾ ਕਿ ਡੀਜੀਪੀ ਪੰਜਾਬ ਜਾਂ ਪੰਜਾਬ ਸਰਕਾਰ ਨੂੰ ਹਾਈ ਕੋਰਟ ਦੇ ਆਰਡਰਾਂ ਦੀ ਪਰਵਾਹ ਹੀ ਨਹੀਂ ਜੀ।
ਜੀ, ਜੀ। ਜੀ।
ਹੁਣ ਉਹ ਸੋਲਾਂ ਤਰੀਕ ਨੂੰ ਹਾਈ ਕੋਰਟ ਤੇ ਜੇ ਇੱਥੇ ਵੀ ਕੋਈ ਕਾਰਵਾਈ ਨਹੀਂ ਹੁੰਦੀ ਤੇ ਫਿਰ ਸਾਨੂੰ ਸਿੱਖਾਂ ਨੂੰ ਇਹ ਮੰਨ ਲੈਣਾ ਚਾਹੀਦਾ ਆ ਕਿ ਭਾਰਤ ਹੋਵੇ, ਪੰਜਾਬ ਹੋਵੇ, ਸਰਕਾਰ ਕੇਂਦਰੀ ਹੋਵੇ, ਸਰਕਾਰ ਪੰਜਾਬ ਦੀ ਹੋਵੇ, ਪ੍ਰਸ਼ਾਸਨ, ਸਰਕਾਰ, ਕਾਨੂੰਨ, ਅਦਾਲਤਾਂ ਵਿੱਚ ਸਿੱਖਾਂ ਤੇ ਸਿੱਖਾਂ ਦੇ ਗੁਰੂ ਵਾਸਤੇ ਸਾਡੇ ਲਈ ਇੱਥੇ ਕੋਈ ਕਾਨੂੰਨ ਨਹੀਂ ਤੇ ਕੋਈ ਇਨਸਾਫ ਨਹੀਂ, ਫਿਰ ਇਹ ਮੰਨਣਾ ਪਊ ਸਾਨੂੰ।
ਭਾਈ ਸਾਹਿਬ, ਸ਼੍ਰੋਮਣੀ ਕਮੇਟੀ ਨੇ ਇਸ ਸੰਬੰਧੀ ਇੱਕ ਜਦੋਂ ਬਣਦੀ ਇੱਕ ਜਾਂਚ ਕਮੇਟੀ ਉਹ ਕਿੱਥੇ ਮਾਮਲਾ ਖੜਾ ਹੈ ਜਿਹੜੀ ਸ਼ਾਇਦ ਧਾਮੀ ਸਾਹਿਬ ਦੀ ਅਗਵਾਈ ਹੇਠ ਬਣੀ ਸੀ, ਉਦੋਂ ਜਨਰਲ ਸਕੱਤਰ ਸਨ
ਜੀ, ਜੀ। ਉਹ ਜਾਂਚ ਕਮੇਟੀ ਉੱਥੇ ਖੜੀ ਆ ਤੇ ਚੋਰ ਦੇ ਹੱਕ 'ਚ ਭੁਗਤ ਰਹੀ ਆ ਤੇ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਭੁਗਤਦੀ ਆਈ ਅੱਜ ਤੱਕ, ਜਿਨ੍ਹਾਂ ਨੇ ਹਰ ਗੱਲ ਤੇ ਗੁੰਮਰਾਹ ਕੀਤਾ ਤੇ ਹਰ ਗੱਲ ਤੇ ਪਰਦਾ ਪਾ ਕੇ ਚੋਰਾਂ ਦੇ ਹੱਕ 'ਚ ਹੀ ਫਤਵਾ ਦਿੱਤਾ।
ਜਿਹੜੇ ਸਸਪੈਂਡ ਕੀਤੇ ਸੀ ਜਾਂ ਬਰਖਾਸਤ ਕੀਤੇ ਸੀਗਾ ਮੁਲਾਜ਼ਮ, ਇਹ ਕਹਿਣ ਦਾ ਭਾਵ ਕਿ ਸਾਰਾ ਮਾਮਲਾ ਸ਼੍ਰੋਮਣੀ ਕਮੇਟੀ ਦੇ ਇੰਟਰਨਲ ਮੈਟਰ ਹੀ ਹੈ ਨਾ ਜੀ, ਬਾਹਰੋਂ ਤਾਂ
ਹੂੰ। ਉਹ ਡਰਾਮਾ ਸੀ, ਇੱਕ ਡਰਾਮਾ ਜੀ।
ਜੀ।
ਉੱਥੇ ਕੀ ਕੀਤਾ, ਮਗਰਮੱਛ ਬਚਾ ਲਏ ਤੇ ਜਿਹੜੇ ਥੱਲੇ ਵਾਲੇ ਕਰਿੰਦੇ ਸੀ ਉਹ ਕੁੱਟ ਕੇ ਸੱਚੇ ਹੋ ਗਏ ਕਿ ਅਸੀਂ ਸੱਚੇ ਹੋ ਜਾਂਗੇ।
ਜੀ। ਜੀ। ਜੀ।
ਪਰ ਤੁਸੀਂ ਸੱਚੇ ਕਿਵੇਂ ਹੋਵੋਗੇ ਜਿਹੜੀ ਲਿਸਟ ਤੁਸੀਂ ਖੁਦ ਪੜ੍ਹੀ ਆ ਟੀਵੀ ਚੈਨਲਾਂ ਤੇ ਬਹਿ ਕੇ, ਉਹ ਬੰਦਿਆਂ ਦੇ ਨਾਂ ਦੱਸਣ ਧਾਮੀ ਸਾਹਿਬ ਕੀ ਕੀ ਕਾਰਵਾਈ ਹੋਈ ਉਹਨਾਂ ਤੇ,
ਜੀ। ਜੀ।
ਬੈਠਣ ਸਾਹਮਣੇ।
ਜੀ ਜੀ ਜੀ।
ਤੇ ਇਹ ਤੇ ਧਾਮੀ ਤੇ ਵੀ ਕੇਸ ਬਣਦਾ ਜੀ।
ਓਕੇ।
ਚੋਰ ਕੀ ਹਾਮਾ ਭਰੇ ਨਾ ਕੋਏ। ਤੇ ਇਹਨਾਂ ਨੇ ਚੋਰਾਂ ਦਾ ਸਾਥ ਦੇ ਕੇ ਉਲਟਾ ਉਸ ਮਾਮਲੇ ਨੂੰ, ਗੰਭੀਰ ਮਸਲੇ ਨੂੰ, ਇੱਕ ਵੱਡੇ ਕ੍ਰਾਈਮ ਨੂੰ, ਗੁਰੂ ਗ੍ਰੰਥ ਸਾਹਿਬ ਤੇ ਹੋਏ ਹਮਲੇ ਨੂੰ, ਜਿਹਨੇ ਹੋਂਦ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ, ਉਸ ਚੀਜ਼ ਨੂੰ ਇਹਨਾਂ ਨੇ ਦੱਬ ਕੇ ਵੱਡਾ ਗੁਨਾਹ ਕਰ ਲਿਆ ਜੀ ਇਹਨਾਂ ਨੇ।
ਭਾਈ ਸਾਹਿਬ, ਤੁਸੀਂ ਸੰਘਰਸ਼ ਇਸ ਸੰਬੰਧੀ ਤੁਹਾਡਾ ਚੱਲ ਰਿਹਾ ਹੁਣ, ਕਦੇ ਗੱਲਬਾਤ ਦਾ ਗੇੜ ਹੋਇਆ ਹੋਵੇ ਉਧਰ ਉਧਰੀ
ਕਿਹਨਾਂ ਨਾਲ ਜੀ?
ਐਸਜੀਪੀਸੀ ਨਾਲ ਜਾਂ ਕੋਈ ਵਿਚੋਲਗੀ ਧਿਰ ਵਿੱਚ ਪਈ ਹੋਵੇ?
ਐਸਜੀਪੀਸੀ ਨੂੰ ਲੋੜ ਹੀ ਨਹੀਂ ਹੈ ਜੀ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜਿੰਨਾ ਖੁਦ ਚੋਰੀ ਵੇਚੇ ਹੋਣ, ਉਹ ਗੱਲ ਕਿਉਂ ਕਰਨਗੇ ਉਹ?
ਓਕੇ ਜੀ।
ਤੇ ਗੁਰੂ ਗ੍ਰੰਥ ਸਾਹਿਬ ਉਹਨਾਂ ਦੀ ਨਜ਼ਰ ਵਿੱਚ ਇੱਕ, ਮਾਫੀ ਦਿਓ, ਗੋਲਕਾ ਭਰਨ ਤੋਂ ਸਿਵਾਏ ਇਹਨਾਂ ਨੇ ਗੁਰੂ ਸਾਹਿਬ ਨੂੰ ਇਹ ਕੁਛ ਨਹੀਂ ਸਮਝਦੇ, ਪਰਵਾਹ ਹੀ ਨਹੀਂ ਕਰਦੇ
ਉਸ ਵੇਲੇ ਸ਼ਾਇਦ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸਨ ਐਕਟਿੰਗ ਜਥੇਦਾਰ ਅਕਾਲ ਤਖਤ ਸਾਹਿਬ ਦੇ।
ਜੀ।
ਤੁਹਾਡੇ ਵਾਲੇ ਸਾਰੇ ਇਸ਼ੂ ਦੇ ਵਿੱਚ ਉਹਨਾਂ ਦਾ ਕਿਹੜਾ ਕਿਹੜਾ ਰੋਲ ਰਿਹਾ, ਕੀ ਉਹਨਾਂ ਦਾ ਰੋਲ ਇਸ ਤੋਂ ਵੀ ਵੱਧ ਹੋਣਾ ਚਾਹੀਦਾ ਸੀ, ਕਿਵੇਂ ਲੱਗਦਾ ਤੁਹਾਨੂੰ?
ਗਿਆਨੀ ਹਰਪ੍ਰੀਤ ਸਿੰਘ ਨੇ ਜੇ ਉਸ ਵਕਤ ਗੁਰੂ ਸਾਹਿਬ ਵੱਲ ਪਿੱਠ ਨਾ ਕੀਤੀ ਹੁੰਦੀ ਤੇ ਅੱਜ ਧੱਕੇ ਨਾ ਖਾਣੇ ਪੈਂਦੇ।
ਜੀ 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 ਜੀ।
ਗਿਆਨੀ ਹਰਪ੍ਰੀਤ ਸਿੰਘ ਨੇ ਉਸ ਵਕਤ ਵਧੀਆ ਕੰਮ ਇਹ ਕੀਤਾ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਜਾਂਚ ਕਰਾ ਕੇ ਇਹ ਨੰਗੇ ਕਰ ਦਿੱਤੇ ਕਿ ਰਾਮਸਰ ਸਾਹਿਬ ਜਿਹੜਾ ਜਿੱਥੇ ਮਹਾਰਾਜ ਦੇ ਸਰੂਪ ਛਪਵਾਈ ਹੁੰਦੀ ਆ, ਉੱਥੇ ਇਹ ਕ੍ਰਾਈਮ ਹੋਇਆ ਨੇ ਇਹ ਕੰਮ ਤਾਂ ਵਧੀਆ ਕਰਤਾ।
ਜੀ। ਹਾਂ ਜੀ।
ਘਟੀਆ ਕੰਮ ਇਹ ਕਰ ਦਿੱਤਾ ਕਿ ਉਹ ਦੋਸ਼ੀ ਜਿਹੜੇ ਸੀ ਟੰਗਣ ਦੀ ਬਜਾਏ ਬਚਾਉਣ ਦੀ ਗੱਲ ਕਰ ਦਿੱਤੀ।
ਜਿਹੜੇ ਬੰਦੇ ਜੀ ਸਸਪੈਂਡ ਸਨ ਜਾਂ ਬਰਖਾਸਤ, ਉਹ ਹੁਣ ਕਿਹੜੀ ਪੋਜੀਸ਼ਨ ਉੱਤੇ ਹੈ?
ਉਹਨਾਂ ਨੂੰ ਉਹ ਉਹ ਕਿਤੇ ਨਹੀਂ ਜੀ।
ਜੀ।
ਇਹਨਾਂ ਨੇ ਕੀ ਕੀਤਾ ਆ, ਰੂਪ ਸਿੰਘ ਵਰਗੇ ਜਿਹੜੇ ਵੱਡੇ ਮਗਰਮੱਛ ਸੀ,
ਜੀ।
ਉਹ ਜਦੋਂ ਸਾਹਮਣੇ ਫਸਦੇ ਦਿਸੇ ਤੇ ਇਹਨਾਂ ਨੂੰ ਫਸਾਉਂਦੇ ਦਿਸੇ, ਇਹਨਾਂ ਨੇ ਉਹਨਾਂ ਤੋਂ ਸਮੇਂ ਤੋਂ ਪਹਿਲਾਂ ਅਸਤੀਫਾ ਲੈ ਕੇ ਉਹਨਾਂ ਦੇ ਫੰਡ ਦੇ ਕੇ ਉਹਨਾਂ ਨੂੰ ਕੈਨੇਡਾ ਭੇਜਤਾ।
ਜੀ। ਜੀ।
ਇਸ ਤਰ੍ਹਾਂ ਹੀ ਬਾਕੀ ਨੇ ਇਹਨਾਂ ਦੇ ਕੋਲੇ।
ਖੈਰ, ਉਹਨਾਂ ਦਾ ਉਦੋਂ ਬਿਆਨ ਤਾਂ ਇਹ ਸੀ ਕਿ ਮੈਂ ਆਪਣੀ ਮਰਜ਼ੀ ਨਾਲ ਡਾਕਟਰ ਰੂਪ ਸਿੰਘ ਵੀ ਅਸਤੀਫਾ ਦੇ ਰਿਹਾ, ਨੈਤਿਕ ਆਧਾਰ।
ਨਹੀਂ, ਅਸਤੀਫਾ ਤੁਸੀਂ ਆਪਣੀ ਮਰਜ਼ੀ ਨਾਲ ਕਿਵੇਂ ਦੇ ਸਕਦੇ ਹੋ ਜਦੋਂ ਪੜਤਾਲੀਆ ਰਿਪੋਰਟ ਵਿੱਚ ਤੁਸੀਂ ਦੋਸ਼ੀ ਹੋ?
ਹੂੰ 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 ਜੀ
ਤੇ ਪ੍ਰਧਾਨ ਲੌਂਗੋਵਾਲ ਇਹ ਕਹਿ ਰਿਹਾ ਹੋਵੇ ਮੀਡੀਆ 'ਚ ਵੀ ਰੂਪ ਸਿੰਘ ਤੇ ਕਾਰਵਾਈ ਵਿਭਾਗੀ ਹੋਊ, ਤੇ ਤੁਸੀਂ ਵਿਭਾਗੀ ਕਾਰਵਾਈ ਇਹ ਕੀਤੀ ਵੀ ਉਹਦੇ ਫੰਡ ਦੇਣ ਲਈ ਉਦੋਂ ਪਹਿਲਾਂ ਉਹਤੋਂ ਅਸਤੀਫਾ ਲੈ ਕੇ ਉਹਦੀ ਰਿਟਾਇਰਮੈਂਟ ਕਰ ਦਿੱਤੀ ਹੈ।
ਜੀ ਜੀ ਹਾਂ ਹਾਂ ਹਾਂ
ਇਹ ਇਹ ਵਿਭਾਗੀ ਕਾਰਵਾਈ ਆ।
ਜੀ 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 ਭਾਈ ਸਾਹਿਬ, ਇਹ ਸਾਰੇ ਮਾਮਲੇ ਦੇ ਵਿੱਚ ਤੁਸੀਂ ਰਾਜਸੀ ਪੱਧਰ ਉੱਤੇ ਵੀ ਕੋਈ ਅੱਗੇ ਗੱਲਬਾਤ ਕੀਤੀ ਵੀ ਇਹ ਸਾਰੇ ਮਾਮਲੇ ਨੂੰ ਤੁਹਾਡੇ ਨਾਲ ਕੋਈ ਹੋਰ ਲੋਕ ਲਹਿਰ ਉੱਠੇ, ਮਾਮਲਾ ਅੱਗੇ?
ਬਿਲਕੁਲ ਜੀ, ਰਾਜਸੀ ਮਾਮਲੇ 'ਚ ਅਸੀਂ ਮੈਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਵੀ ਮਿਲਿਆ,
ਜੀ।
ਉਹਨਾਂ ਨੇ ਕੋਈ ਗੱਲ ਨਹੀਂ ਕੀਤੀ ਇਸ ਵਿਸ਼ੇ ਤੇ, ਮੈਂ ਤੇ ਕਿਤੇ ਸੁਣੀ ਨਹੀਂ।
ਜੀ।
ਫਿਰ ਸੰਧਵਾਂ ਸਾਹਿਬ ਦੇ ਨਾਲ ਮੇਰੀਆਂ ਕਰੀਬਨ ਤਿੰਨ ਚਾਰ ਮੀਟਿੰਗਾਂ ਇਸ ਵਿਸ਼ੇ ਤੇ ਹੋਈਆਂ।
ਜੀ।
ਤੇ ਹੁਣ ਦੇਖੋ, ਇਹ ਸੰਧਵਾਂ ਸਾਹਿਬ ਸਰਦਾਰ ਨੇ, ਗੁਰੂ ਕੇ ਸਿੱਖ ਖਵਾਉਂਦੇ ਆ, ਸਪੀਕਰ ਨੇ, ਤੇ ਜੇ ਇਹਨਾਂ ਦੇ ਹੁੰਦਿਆਂ ਵੀ ਇਹ ਕਾਰਵਾਈ ਨਹੀਂ ਹੁੰਦੀ ਤੇ ਫਿਰ ਕੀ ਕਹਿ ਸਕਦੇ ਆ?
ਜੀ। ਹਾਂ ਹਾਂ ਇਹ ਕਹਿਣ ਦਾ ਭਾਵ ਕਿ ਤਣ ਪੱਤਣ ਕਿਵੇਂ ਲੱਗੇਗਾ ਤੁਹਾਡੇ ਮੁਤਾਬਕ ਇਹ ਸਾਰਾ ਮਾਮਲਾ?
ਤਣ ਪੱਤਣ ਤੇ ਫਿਰ ਐਵੇਂ ਲੱਗ ਰਿਹਾ ਆ ਜੀ ਵੀ ਅਹ ਸਰਕਾਰ ਭਗਵੰਤ ਮਾਨ ਦੀ ਆ ਤੇ ਚੱਲਦੀ ਬਾਦਲਾਂ ਦੀ ਆ, ਡੀਜੀਪੀ ਪੰਜਾਬ ਸਰਕਾਰ ਦਾ ਆ।
ਜੀ। ਜੀ। ਜੀ।
ਉਹ ਨਾ ਲਾ ਐਂਡ ਆਰਡਰ ਦੀ ਗੱਲ ਹੋਈ, ਨਾ ਹਾਈ ਕੋਰਟ ਦੇ ਆਰਡਰਾਂ ਦੀ ਹੋਈ, ਨਾ ਗੁਰੂ ਗ੍ਰੰਥ ਸਾਹਿਬ ਜੀ ਦੀ ਪਰਵਾਹ ਕੀਤੀ। ਉਹ ਡੀਜੀਪੀ ਸਾਹਿਬ ਵੀ ਬਾਦਲਾਂ ਦੇ ਹੱਕ 'ਚ ਭੁਗਤ ਰਹੇ ਆ।
ਜੀ।
ਤੇ ਰਹੀ ਗੱਲ ਫਿਰ ਅੱਗੇ ਕੀ ਬਚਦਾ ਜੀ ਫਿਰ ਤੁਹਾਡੇ ਕੋਲੇ? ਹੁਣ ਸਿੱਖੋ ਪੰਥ ਸੋਚੇ ਵੀ ਇਹਨਾਂ ਹਾਲਾਤਾਂ 'ਚ ਹੁਣ ਉਹਨੇ ਫੈਸਲਾ ਕੀ ਲੈਣਾ, ਕਿ ਇਹ ਇਹ ਇੱਥੋਂ ਇਨਸਾਫ ਮੰਗਣਾ ਆ ਕਿ ਬਾਬਾ ਬੰਦਾ ਸਿੰਘ ਬਹਾਦਰ ਬਣਨਾ ਹੈ, ਕਿ ਜਾਂ ਉਹਨਾਂ ਨੇ ਹੋਰ ਕਿਤੇ ਜਾ ਕੇ ਇਨਸਾਫ ਦੀ ਗੁਹਾਰ ਲਾਉਣੀ।
ਤੁਹਾਡਾ ਜਿਹੜਾ ਰਾਜਸੀ ਪੱਧਰ ਦਾ ਸੰਘਰਸ਼ ਇਸ ਮਾਮਲੇ ਦੇ ਉੱਤੇ ਚੱਲ ਰਿਹਾ, ਉਹਦੇ 'ਚ ਕੋਈ ਨਵਾਂ ਮੋੜ ਦੇਣ ਦੇ ਰੌਂ ਦੇ ਵਿੱਚ ਹੋਵੋ ਤੁਸੀਂ?
ਨਵਾਂ ਮੋੜ ਜਿਹੜਾ ਆ ਉਹਦੇ 'ਚ ਇਹੀ ਹੈ ਕਿ ਹੁਣ ਆਉਣ ਵਾਲੇ ਸਮੇਂ 'ਚ ਅਸੀਂ ਸਿੱਖ ਸੰਗਤਾਂ ਨੂੰ, ਪੰਥ ਨੂੰ, ਪੰਜਾਬ ਨੂੰ, ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਵੀ ਪੰਜਾਬ ਦੇ ਵਿੱਚ ਮੁਹਕਮ ਚੰਦ ਵੀ ਬੈਠੇ ਆ, ਅਜੀਜ਼ੁਦੀਨ ਵੀ ਬੈਠੇ ਆ, ਹਰੀ ਸਿੰਘ ਨਲੂਏ ਸ਼ੇਰੇ ਪੰਜਾਬ ਵੀ ਬੈਠੇ ਆ।
ਜੀ। ਜੀ।
ਇਹ ਆਪਣਾ ਇਤਫਾਕ ਪੈਦਾ ਕਰਨ, ਜਿਹੜੀ ਬੇਇਤਫਾਕੀ ਦਾ ਜਿਹੜਾ ਇਹਨਾਂ ਦੇ ਚੱਲ ਰਿਹਾ ਨਾ ਸਿਲਸਿਲਾ, ਉਸ ਨੇ ਬਿਲਕੁਲ ਹੀ ਇੱਥੋਂ ਲਾ ਐਂਡ ਆਰਡਰ ਦਾ ਕੰਮ ਹੀ ਖਤਮ ਕਰਤਾ।
ਜੀ, ਜੀ।
ਅੱਜ ਉਹਨਾਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਆ, ਉਹ ਫੇਰ ਜਾ ਕੇ ਉਹ ਅਗਲੇ ਪਾਸੇ ਕੋਈ ਗੱਲ ਤੁਰਦੀ ਆ। ਤੇ ਅਸੀਂ ਸ਼ੇਰੇ ਪੰਜਾਬ ਦਲ ਵੱਲੋਂ ਜ਼ਰੂਰ ਇਹ ਹੀਆ ਜਿਹੜਾ ਉਹ ਕਰ ਰਹੇ ਆ, ਕਿਉਂਕਿ ਸਾਨੂੰ ਸਰਕਾਰਾਂ ਵੀ ਅਜੇ ਕਿਸੇ ਪਾਸੇ ਜਿਹੜੀਆਂ ਨੇ।
ਸ਼ੇਰੇ ਪੰਜਾਬ ਸ਼ੇਰੇ ਪੰਜਾਬ ਸ਼੍ਰੋਮਣੀ ਅਕਾਲੀ ਦਲ ਕਹਿਣ ਦਾ ਭਾਵ ਤੁਹਾਡੇ ਵਾਲਾ ਆਪਣਾ।
ਸ਼ੇਰੇ ਪੰਜਾਬ ਦਲ, ਜੀ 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 ਅਕਾਲੀ ਤੇ ਅਸੀਂ ਹੈਗੇ ਹੀ ਆ ਜੀ।
ਜੀ ਜੀ
ਅਕਾਲ ਨੂੰ ਮੰਨਣ ਵਾਲੇ ਲੋਕ ਹੀ ਅਕਾਲੀ ਹੁੰਦੇ ਨੇ, ਨਾ ਕਿ ਉਹ ਅਕਾਲੀ ਹੁੰਦੇ ਨੇ ਵੀ ਜਿਹੜਾ ਉਹ ਨਾ ਸਿਰ ਤੇ ਕੇਸ, ਨਾ ਮੂੰਹ ਤੇ ਦਾੜ੍ਹੀ ਤੇ ਨਾ ਉਹ ਬਾਣੀ ਦਾ ਗਿਆਨ, ਨਾ ਇਤਿਹਾਸ ਦਾ ਪਤਾ, ਤੇ ਉਹਨੂੰ ਇਹ ਅਕਾਲੀ ਬਣਾ ਕੇ ਇਲੈਕਸ਼ਨ ਲੜਾ ਦਿੰਦੇ ਆ।
ਜੀ ਹੂੰ ਜੀ ਜੀ ਜੀ।
ਸੰਵਿਧਾਨ 'ਚ ਅਕਾਲੀ ਜਿਹੜਾ ਲਿਖਿਆ ਹੋਇਆ ਉਹ ਹੋਰ ਹੈ।
ਰਾਜਸੀ ਪੱਧਰ ਉੱਤੇ ਚੋਣ ਲੜਨ ਦਾ ਤੁਹਾਡਾ ਇਰਾਦਾ, ਉਹ ਕਿੱਥੇ ਖੜਾ ਮੈਟਰ?
ਇਹ ਤਾਂ ਵੇਖੋ ਜੀ, ਆਉਣ ਵਾਲੇ ਸਮੇਂ 'ਚ ਹੁਣ ਕਿੱਧਰ ਨੂੰ ਗੱਲ ਜਾਂਦੀ ਆ ਕਿ ਪੰਜਾਬ ਤੇ ਪੰਥ ਨੇ ਸੋਚਣਾ ਆ।
ਜੀ
ਮੈਂ ਕਹੀ ਜਾਵਾਂ ਜੀ ਮੈਂ ਚੋਣ ਲੜੂੰਗਾ ਜੀ, ਮੈਂ ਆਹ ਕਰੂੰਗਾ ਜੀ, ਹਨਾ।
ਜੀ।
ਇਹ ਲੋਕਤੰਤਰ ਨੇ ਸੋਚਣਾ ਹੁੰਦਾ ਵੀ ਉਹਨਾਂ ਨੇ ਕਿਹਨੂੰ ਲੜਾਉਣਾ ਤੇ ਕਿਹਨੂੰ ਕੀ ਕਰਨਾ।
ਉਹ ਤਾਂ ਕਿਸੇ ਨਾਲ ਅੱਜ ਕੱਲ੍ਹ ਗਠਬੰਧਨ ਦੀ ਚਰਚਾ ਤੁਰਦੀ ਰਹਿੰਦੀ ਹੈ, ਇਸ ਇਸ ਸੰਬੰਧੀ ਕੁਛ ਵਿਚਾਰ?
ਗਠਬੰਧਨ ਉੱਥੇ ਹੁੰਦੇ ਨੇ ਜਿੱਥੇ ਕਿਸੇ ਦੇ ਕੋਈ ਹੱਥ ਪੈਰ ਹੋਣ,
ਜੀ।
ਤੇ ਜਿੱਥੇ ਕੇਵਲ ਲੋਕਤੰਤਰ ਨੂੰ ਛੱਡ ਕੇ ਤੇ ਇੱਕ ਰਾਜਤੰਤਰ ਤੇ ਹਉਮੈ ਤੰਤਰ ਹੀ ਰਹਿ ਗਿਆ ਹੋਵੇ, ਉਹ ਕਾਹਦੇ ਗਠਬੰਧਨ ਨੇ ਜੀ?
ਜੀ।
ਉਹ ਤੇ ਸੌਦੇ ਆ,
ਜੀ ਜੀ ਜੀ।
ਆਪਣੀ ਕੁਰਸੀ ਤੇ ਪੈਸੇ ਲਈ ਸੌਦੇ ਹੁੰਦੇ ਆ, ਮੁੜ ਕੇ ਉਹਨਾਂ ਨੂੰ ਬਚਾਉਣ ਲਈ ਸੌਦੇ ਹੁੰਦੇ ਆ ਵੀ ਹੁਣ ਫਸ ਗਿਆ ਇਹਨੂੰ ਬਚਾ ਦੋ ਤੇ ਉਹਨੂੰ ਬਚਾ ਦੋ।
ਜੀ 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 ਜੀ।
ਪੰਜਾਬ ਦਾ ਤਾਂ ਕੋਈ ਨਹੀਂ ਬਣਿਆ ਨਾ, ਪੰਥ ਦਾ ਕੋਈ ਨਹੀਂ ਬਣਿਆ।
ਕਿਉਂਕਿ ਨਵੀਂ ਪਾਰਟੀ ਬਣਾਉਣ ਪਿੱਛੇ ਤੁਹਾਡਾ ਮਕਸਦ ਤਾਂ ਸਿਆਸੀ ਤੌਰ ਤੇ ਬਹੁਤ ਕੁਝ ਵਿਚਾਰਨਾ ਵੀ ਸੀ ਨਾ, ਪੰਜਾਬ ਮੁਤਲਕ, ਪੰਥ ਮੁਤਲਕ।
ਬਿਲਕੁਲ ਜੀ, ਸਾਡੀ ਵਿਚਾਰ ਉੱਥੇ ਖੜੀ ਆ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਸ਼ੁਰੂ ਕੀਤੀ, ਸਿੱਖ ਮਿਸਲਾਂ ਨੇ ਪਹਿਰਾ ਦਿੱਤਾ ਤੇ ਸ਼ੇਰੇ ਪੰਜਾਬ ਜਿੱਥੇ ਛੱਡ ਕੇ ਗਏ ਸੀਗੇ ਨਾ, ਸਾਡੀ ਵਿਚਾਰ ਉੱਥੇ ਖੜੀ ਆ ਕਿ ਉਸ ਪੰਜਾਬ ਨੂੰ ਮੁੜ ਵੇਖਣਾ ਚਾਹੁੰਦੇ ਆ।
ਜੀ। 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 ਜੀ।
ਉਸ ਉਹਨੂੰ ਵੇਖਣ ਲਈ ਹੁਣ ਸਾਡੇ ਭਰਾ ਕਦੋਂ ਇਕੱਠੇ ਹੁੰਦੇ ਆ ਪੰਜਾਬ ਦੇ, ਉਹ ਉਹਨਾਂ ਤੋਂ ਬਿਨਾਂ ਔਖਾ ਆ।
ਜੀ। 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 ਕਹਿਣ ਦਾ ਭਾਵ ਕਿ ਪੰਥਕ ਏਕਤਾ ਦੇ ਤੁਸੀਂ ਮਦਈ ਹੋ ਸਿਆਸੀ ਤੌਰ ਤੇ ਵੀ।
ਪੰਥਕ ਏਕਤਾ ਲਈ ਮੈਂ ਹਮੇਸ਼ਾ ਹੀ ਮੁਦਈ ਹਾਂ ਜੀ। ਔਰ ਵੱਡੀ ਗੱਲ, ਪੰਥ ਤੋਂ ਹਟ ਕੇ ਵੀ ਜੇ ਤੁਸੀਂ ਸੋਚੋ, ਚਾਹੇ ਸਮਾਜ ਹੋਵੇ, ਚਾਹੇ ਧਾਰਮਿਕਤਾ ਹੋਵੇ, ਚਾਹੇ ਰਾਜਨੀਤਿਕਤਾ ਹੋਵੇ, ਚਾਹੇ ਆਰਥਿਕਤਾ ਹੋਵੇ, ਅਸੀਂ ਉੱਥੇ ਵੀ ਮੁਦਈ ਹਾਂ, ਕਿਉਂਕਿ ਸਾਡੀ ਅਰਦਾਸ ਹੈ ਤੇਰੇ ਭਾਣੇ ਸਰਬੱਤ ਦਾ ਭਲਾ।
ਜੀ। ਜੀ। ਜੀ ਜੀ ਜੀ। ਜਿਹੜਾ ਆਪਾਂ ਵਿਸ਼ਾ ਸੀ ਲਿਆ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ, ਇਸ ਮਾਮਲੇ ਦੇ ਵਿੱਚ ਬਾਕੀ ਵੱਖ-ਵੱਖ ਪੰਥ ਨਾਲ ਜੁੜੀਆਂ ਸਿਆਸੀ ਧਿਰਾਂ ਨੇ ਤਾਂ ਉਸ ਕਦਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਹੀਂ ਤੁਰੀਆਂ। ਕੀ ਤੁਹਾਨੂੰ ਇਸ ਗੱਲ ਦਾ ਹੈ ਇਹ ਵੀ ਗਮ ਹੈ ਜਾਂ?
ਹੂੰ ਇਹ ਤੇ ਜਿਨ੍ਹਾਂ ਜਿਨ੍ਹਾਂ ਨੇ ਹਾ ਦਾ ਨਾਅਰਾ ਮਾਰਿਆ ਉਹ ਵੀ ਸਾਹਮਣੇ ਆ,
ਜੀ।
ਤੇ ਜਿਨ੍ਹਾਂ ਨੇ ਨਹੀਂ ਮਾਰਿਆ ਇਹ ਸਵਾਲ ਉਹਨਾਂ ਦੇ ਉਹਨਾਂ ਨੂੰ ਹੀ ਬਣਦੇ ਨੇ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਵੀ ਟੇਕਦੇ ਹੋ, ਗੋਲਕਾਂ ਵੀ ਇਕੱਠੀਆਂ ਕਰਦੇ ਹੋ, ਤੁਸੀਂ ਗੁਰਦੁਆਰੇ ਡੇਰੇ ਵੀ ਬਣਾਏ ਹੋਏ ਆ, ਤੁਸੀਂ ਕਥਾ ਕੀਰਤਨ ਵੀ ਕੀਤੇ ਆ, ਤੁਸੀਂ ਜਦੋਂ ਭੁੱਖੇ ਮਰਦੇ ਸੀ ਉਦੋਂ ਕਥਾ ਕੀਰਤਨ ਸ਼ੁਰੂ ਕਰ ਲਏ ਤੇ ਅੱਜ ਉਸ ਸ਼ਬਦ ਗੁਰੂ ਨੂੰ ਪੜ੍ਹ ਕੇ ਅੱਜ ਤੁਸੀਂ ਵੱਡੇ ਬੰਗਲਿਆਂ ਦੇ ਮਾਲਕ ਬਣ ਗਏ।
ਜੀ ਜੀ। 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 ਜੀ।
ਤੇ ਗੁਰੂ ਗ੍ਰੰਥ ਸਾਹਿਬ ਬਾਬਤ ਤੁਹਾਡੀ ਕੀ ਸਟੇਟਮੈਂਟ ਹੈ, ਇਹ ਉਹਨਾਂ ਨੂੰ ਸਵਾਲ ਬਣਦਾ ਹੈ ਤੇ ਉਹ ਜਵਾਬਦੇਹ ਨੇ, ਇਹਦਾ ਜਵਾਬਦੇਹ ਮੈਂ ਨਹੀਂ ਹਾਂ।
ਜੀ ਜੀ ਜੀ। ਭਾਈ ਸਾਹਿਬ, ਤੁਹਾਡਾ ਮਤਲਬ ਜਿਹੜਾ ਵੱਡੇ ਪੱਧਰ ਉੱਤੇ ਚਿਹਰਾ, ਜਾਣ ਪਛਾਣ ਇੱਕ ਰਾਗੀ ਸਿੰਘ ਵਜੋਂ ਆਉਂਦੀ ਹੈ ਨਾ, ਉਸ ਪ੍ਰੋਫੈਸ਼ਨ ਨੂੰ ਕਿਵੇਂ ਦੇਖ ਰਿਹਾ ਉਹ, ਕਿਵੇਂ ਅੱਗੇ ਵਧਾ ਰਿਹਾ ਉਹ, ਜਾਂ ਕਿੱਥੇ ਖੜਾ ਉਹ ਪ੍ਰੋਫੈਸ਼ਨ ਰਾਗੀ ਦਾ ਅੱਜ ਕੱਲ੍ਹ ਜੇਕਰ ਦੇਖੀਏ?
ਵੇਖੋ ਜੀ, ਰਾਗੀ ਨਹੀਂ ਕਹੂੰਗਾ ਮੈਂ ਤੇ ਕੀਰਤਨੀਆ ਕਹੂੰਗਾ, ਹਨਾ।
ਹਾਂ ਠੀਕ ਹੈ, ਸੌਰੀ, ਕੀਰਤਨ।
ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭਲੋ ਭਲੋਰੇ ਕੀਰਤਨੀਆਂ ਆ।
ਜੀ ਜੀ ਜੀ।
ਜਦੋਂ ਰਾਗੀ ਦੀ ਗੱਲ ਆਉਂਦੀ ਉਹ ਕਹਿੰਦੇ ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ ਨਹੀਂ ਹਰ ਹਰ ਭੀਜੈ ਰਾਮ ਰਾਜੇ।
ਹਾਂ ਜੀ ਜੀ।
ਇੱਥੇ ਰਾਗੀਆਂ ਨੂੰ ਕੋਈ ਥਾਂ ਨਹੀਂ ਹੈ, ਕੀਰਤਨੀਆਂ ਨੂੰ ਥਾਂ ਦਿੱਤੀ ਗਈ ਹੈ।
ਜੀ ਓਕੇ। ਓਕੇ ਓਕੇ ਜੀ ਜੀ ਜੀ।
ਤੇ ਹੁਣ ਜਦੋਂ ਰਾਗੀ ਬਣ ਗਿਆ ਤੇ ਇਹਦਾ ਮਤਲਬ ਕਲਾਕਾਰ ਬਣ ਗਿਆ।
Okay okay.
ਜੇ ਕਲਾਕਾਰੀ ਨੂੰ ਕੋਈ ਥਾਂ ਨਹੀਂ ਹੁੰਦੀ, ਕਿਰਦਾਰ ਨੂੰ ਥਾਂ ਹੁੰਦੀ। ਕਿਰਦਾਰ ਕੀਰਤਨੀਆਂ ਆ, ਕਲਾਕਾਰੀ ਰਾਗੀ ਪੁਣਾ ਆ।
ਹਾਂ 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 ਹਾਂ।
ਵੀ ਭਾਵੇਂ ਤੁਸੀਂ ਜਿੱਦਾਂ ਦੀ ਮਰਜ਼ੀ ਕਲਾਕਾਰੀ ਕਰਾ ਲਓ, ਕਰ ਦਿਆਂਗੇ ਜੀ।
ਹਾਂ ਹਾਂ ਹਾਂ। ਓਕੇ ਜੀ ਜੀ ਜੀ।
ਹਾਂ, ਵੀ ਜਿਵੇਂ ਉਹ ਕੋਈ ਕਲਾਕਾਰ ਕਰਦਾ, ਕੋ ਭਾਵੇਂ ਉਹਨੂੰ ਨਿਹੰਗ ਬਣਾ ਲਓ ਤੇ ਭਾਵੇਂ ਸਿਗਰਟਾਂ ਪਿਆ ਲਓ, ਉਹ ਦੋਵੇਂ ਰੋਲ ਕਰ ਦੂ।
ਹਾਂ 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 ਜੀ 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 ਜੀ।
ਪਰ ਜਿਹੜਾ ਦੂਜਾ ਬੰਦਾ ਕਿਰਦਾਰ 'ਚ ਰਹਿਣ ਵਾਲਾ, ਉਹ ਕਹਿੰਦਾ ਨਹੀਂ, ਇਹ ਮੇਥੋਂ ਨਹੀਂ ਹੋ ਸਕਦਾ,
ਹਾਂ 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 ਜੀ ਜੀ।
ਵੀ ਮੈਂ ਆਪਣੇ ਪੈਸੇ ਕਮਾਉਣ ਦੇ ਚੱਕਰ 'ਚ ਕਿਸੇ ਦੀ ਕਿਰਦਾਰ ਕੁਸ਼ੀ ਨਹੀਂ ਕਰ ਸਕਦਾ, ਵੀ ਇੱਕ ਸਿਗਰਟਾਂ ਪੀਣ ਵਾਲਾ ਨਿਹੰਗ ਦਾ ਰੋਲ ਕਰੇ ਨਿਹੰਗ ਸੋਹੰਦਾ।
ਹੂੰ ਹੂੰ ਹੂੰ।
ਉਹ ਜਦੋਂ ਉਹਦੀ ਸ਼ਕਲ ਨੂੰ ਵੇਖਣਗੇ ਵੀ ਸਿਗਰਟਾਂ ਪੀਣ ਵਾਲਾ ਉੱਥੇ ਵੀ ਬੈਠਾ ਸੀ,
ਹਾਂ ਜੀ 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 ਬਿਲਕੁਲ।
ਉਹ ਉਹ ਨਹੀਂ ਕਰੂਗਾ, ਮਤਲਬ ਕੋਈ ਨਹੀਂ। ਇਸ ਲਈ ਕੀਰਤਨੀਆ ਜਿਹੜਾ ਆ ਉਹ ਭਾਈ ਮਰਦਾਨਾ ਆ, ਬਾਬਾ ਜੱਸਾ ਸਿੰਘ ਆਹਲੂਵਾਲੀਆ ਆ, ਉਹ ਕੀਰਤਨੀਏ ਗੁਰੂ ਕੇ ਜਿਹੜੇ ਨੇ ਭਾਈ ਹੀਰਾ ਸਿੰਘ ਵਰਗੇ, ਭਾਈ ਸਮੁੰਦ ਸਿੰਘ ਵਰਗੇ ਆ ਨਾ, ਉਹ ਕੀਰਤਨੀਆਂ ਦੀ ਇੱਕ ਵੱਖਰੀ ਗੁਰੂ ਦੀ ਉਹ ਬਖਸ਼ਿਸ਼ ਆ। ਤੇ ਕੀਰਤਨੀਆਂ ਏਡੀ ਵੱਡੀ ਚੀਜ਼ ਆ ਵੀ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਭਾਈ ਮਰਦਾਨੇ ਨੂੰ ਜਿਸ ਵਕਤ ਤਿੰਨਾਂ ਲੋਕਾਂ ਦਾ ਰਾਜ ਦੇ ਦਈਏ, ਉਹ ਕਹਿੰਦੇ ਨਹੀਂ ਸਤਿਗੁਰੂ ਤੇਰੀ ਚਰਨ ਸ਼ਰਨੀ ਚਾਹੀਦੀ ਆ, ਬਸ ਇਹਦੇ 'ਚ ਹੀ ਸਭ ਕੁਛ ਆ।
ਜੀ। ਹਾਂ ਹਾਂ ਹਾਂ
ਉਹ ਕਹਿੰਦੇ ਫਿਰ ਚੰਗਾ, ਜਿੱਥੇ ਤੇਰਾ ਵਾਸਾ ਉੱਥੇ ਮੇਰਾ ਵਾਸਾ। ਹੁਣ ਕੀਰਤਨੀਏ ਦਾ ਜਿਹੜਾ ਕੱਦ ਕਿਰਦਾਰ ਹੈ ਉਹ ਇਹ ਹੈ ਕਿ ਕੀਰਤਨ ਗੁਰੂ ਨਾਨਕ ਆਪ ਆ।
ਜੀ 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 ਜੀ।
ਤੇ ਕੀਰਤਨੀਆਂ ਭਾਈ ਮਰਦਾਨਾ ਜੀ ਆ।
ਓਕੇ ਜੀ।
ਤੇ ਇੱਥੇ ਸੌ ਪ੍ਰਧਾਨ ਆ ਕੇ ਕਹਿ ਦੇਣ ਵੀ ਤੈਨੂੰ ਦਰਬਾਰ ਸਾਹਿਬ ਚੋਂ ਕੱਢ ਦਿਆਂਗੇ, ਉਹ ਬੇਸ਼ੱਕ ਕੱਢ ਦੇਣ।
ਹਾਂ ਹਾਂ ਹਾਂ। ਜੀ।
ਤੇ ਜਿੰਨਾ ਚਿਰ ਕੀਰਤਨ ਕੋਲ ਆ ਤੇ ਗੁਰੂ ਨਾਨਕ ਆ ਤੇ ਆਪਾਂ ਕੀਰਤਨੀਏ ਤੇ ਭਾਈ ਮਰਦਾਨੇ ਆ, ਇਹਨਾਂ ਨੂੰ ਕੋਈ ਵੱਖ ਦੁਨੀਆ ਦੀ ਤਾਕਤ ਕਰ ਹੀ ਨਹੀਂ ਸਕਦੀ।
ਜੀ ਜੀ ਜੀ, ਬਿਲਕੁਲ ਬਿਲਕੁਲ।
ਫਿਰ ਕੀਰਤਨੀਆਂ ਕਿੰਨਾ ਕੁ ਅਮੀਰ ਹੁੰਦਾ ਆ ਵੀ ਭਾਈ ਮਨਸਾ ਸਿੰਘ ਵਰਗਿਆਂ ਨੂੰ ਸ਼ੇਰੇ ਪੰਜਾਬ ਮੋਹਰਾਂ ਦੇਣ ਚਲੇ ਜਾਂਦਾ ਤੇ ਉਹ ਕਹਿੰਦੇ ਸ਼ੇਰੇ ਪੰਜਾਬ ਤੇਰਾ ਧੰਨਵਾਦ ਵੀ ਤੂੰ ਕੀਰਤਨੀਏ ਦਾ ਅਦਬ ਕੀਤਾ ਆ, ਪਰ ਤੈਨੂੰ ਰੱਬ ਨੇ ਦਾਨੀ ਬਣਾਇਆ, ਮੈਨੂੰ ਸੰਤੋਖੀ ਬਣਾਇਆ, ਮੈਂ ਆਪਣੇ ਆਪ 'ਚ ਖੁਸ਼ ਹਾਂ ਤੇ ਇਹ ਮੋਹਰਾਂ ਕਿਸੇ ਲੋੜਵੰਦ ਨੂੰ ਦੇ ਦੇ ਤੂੰ ਜਾ ਕੇ।
ਹੂੰ ਹੂੰ ਜੀ। ਹੂੰ ਜੀ। ਹੂੰ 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 ਜੀ।
ਇਹ ਉਹ ਕੀਰਤਨੀਆਂ ਦੀ ਗੱਲਬਾਤ ਹੈ। ਤੇ ਗੁਰੂ ਕਿਰਪਾ ਕਰੇ ਜੀ, ਭਾਈ ਹੀਰਾ ਸਿੰਘ ਵਰਗੇ ਕ੍ਰਾਂਤੀਕਾਰੀ ਕੀਰਤਨੀਏ ਹੋਏ ਆ, ਜਿਨ੍ਹਾਂ ਨੇ ਪ੍ਰਚਾਰ ਪ੍ਰਸਾਰ ਵੀ ਕੀਤੇ, ਸਿੰਘ ਸਭਾਵਾਂ ਤੇ ਹੋਰ ਕਈ ਵੱਡੇ ਪੰਥ ਲਈ ਯੋਗਦਾਨ ਪਾਏ।
ਹੂੰ ਜੀ।
ਤੇ ਇਸ ਲਈ ਕੀਰਤਨੀਆਂ ਮਹਾਨ ਗੁਰੂ ਦੀ ਬਖਸ਼ਿਸ਼ ਦੇ ਉਹ ਪਾਤਰ ਆ ਤੇ ਕੀਰਤਨੀਆਂ ਨੂੰ ਹੀ ਗੁਰੂ ਗ੍ਰੰਥ ਸਾਹਿਬ 'ਚ ਜਗ੍ਹਾ ਮਿਲੀ ਹੋਈ ਆ। ਬਾਬਾ ਸੱਤ ਜੀ ਤੇ ਬਾਬਾ ਬਲਵੰਡ ਜੀ, ਜਿਨ੍ਹਾਂ ਦੀ ਰਾਮ ਕਲੀ ਕੀ ਵਾਰ ਅੱਜ ਵੀ ਦਰਬਾਰ ਸਾਹਿਬ ਦੇ ਅੰਦਰ ਹਰ ਕੀਰਤਨੀਆਂ ਪੜ੍ਹਦਾ ਏ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤੇ ਨੇ ਸਵਾਰਿਆ, ਉਹ ਕਰੀਬਨ ਹਰੇਕ ਕੀਰਤਨੀਆਂ ਪੜ੍ਹ ਕੇ ਜਾਂਦਾ।
ਜੀ ਬਿਲਕੁਲ ਬਿਲਕੁਲ। ਖੈਰ, ਚੈਨਲ ਦੇ ਸਾਰੇ ਦਰਸ਼ਕਾਂ ਸਨੇਹੀਆਂ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਸਾਡੇ ਨਾਲ ਇਸ ਸਾਰੀ ਗੱਲਬਾਤ ਲਈ ਜੁੜੇ ਸਨ ਪੰਥ ਪਰ ਪ੍ਰਸਤ ਸ਼ਖਸੀਅਤ ਤੇ ਸ੍ਰੀ ਦਰਬਾਰ ਸਾਹਿਬ ਜੀ ਦੇ ਸਾਬਕਾ ਉੱਘੇ ਕੀਰਤਨੀਏ।
ਹਾਂ, ਸਾਬਕਾ ਮੈਂ ਨਹੀਂ ਹੈਗਾ ਜੀ, ਸਾਬਕੇ ਪ੍ਰਧਾਨ ਹੋਣਗੇ।
ਜੀ।
ਅਹ ਮੈਂ ਤੇ ਪਹਿਲਾਂ ਵੀ ਕੀਰਤਨ ਕਰਦਾ ਸੀ, ਅੱਜ ਵੀ ਕਰੀ ਜਾਣਾ ਹੈ, ਹਨਾ।
ਨਹੀਂ, ਬਿਲਕੁਲ ਬਿਲਕੁਲ।
ਤੇ ਸਾਬਕਾ ਨਾ ਕੀਰਤਨੀਆ ਹੁੰਦਾ, ਨਾ ਹੈ ਗ੍ਰੰਥੀ ਸਿੰਘ ਹੁੰਦਾ, ਨਾ ਪ੍ਰਚਾਰਕ ਹੁੰਦਾ। ਉਹ ਵੱਖਰੀ ਗੱਲ ਵੀ ਪ੍ਰਧਾਨਾਂ ਨੇ ਧੱਕੇਸ਼ਾਹੀਆਂ ਕਰਕੇ ਬੇਸ਼ੱਕ ਉੱਥੋਂ ਉਹ ਕੱਢ ਦੇਣ, ਪਰ ਕੀਰਤਨ ਤਾਂ ਤੁਹਾਡੇ ਕੋਲ ਹੀ ਇਹ ਗੱਲ ਮੈਨੂੰ ਅਜੇ ਵੀ ਯਾਦ ਹੈ ਵੀ ਜਦੋਂ ਦੋ ਹਜ਼ਾਰ ਸੋਲਾਂ ਇਕੱਤੀ ਮਾਰਚ ਨੂੰ ਇਹਨਾਂ ਨੇ ਰਾਤੀ ਮੈਨੂੰ ਵਿਹਲਾ ਕੀਤਾ ਸਾਢੇ ਅੱਠ ਵਜੇ, ਉਸ ਵਕਤ ਮੈਨੂੰ ਜਦੋਂ ਇਹ ਖਬਰ ਬਾਹਰ ਆਈ ਤੇ ਡਾਕਟਰ ਜਿਹੜੇ ਉਦੋਕੇ ਨੇ,
ਜੀ ਜੀ ਜੀ। ਹਾਂ ਜੀ। ਜੀ। ਹਾਂ ਜੀ।
ਇਹਨਾਂ ਦੀ ਮੈਨੂੰ ਕਾਲ ਆਈ ਸੀਗੀ ਵੀ ਭਾਈ ਸਾਹਿਬ ਮੈਂ ਇੱਕ ਤੁਹਾਨੂੰ ਗੱਲ ਸੁਣਾਉਣੀ ਹੈ ਨਾ, ਇਹ ਤੇ ਨਹੀਂ ਮੈਨੂੰ ਕਿਹਾ ਵੀ ਤੁਹਾਨੂੰ ਦਰਬਾਰ ਸਾਹਿਬ ਚੋਂ ਉਹਨਾਂ ਨੇ ਕੱਢ ਕੇ ਮਾੜਾ ਕੀਤਾ, ਤੁਹਾਡੇ ਨਾਲ ਧੱਕਾ ਹੋਇਆ, ਇਹ ਨਹੀਂ ਇਹਨਾਂ ਮੈਨੂੰ ਕਿਹਾ।
ਹਾਂ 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 ਜੀ। ਜੀ। ਜੀ।
ਮੈਨੂੰ ਕਹਿੰਦੇ ਕਿ ਪੁਰਾਣੇ ਕੀਰਤਨੀਏ ਹੁੰਦੇ ਸੀਗੇ ਤੇ ਉਹ ਕਮੇਟੀ ਵਾਲਿਆਂ ਨੇ ਧੱਕਾ ਕਰਕੇ ਉਸ ਕੀਰਤਨੀਏ ਨੂੰ ਉੱਥੋਂ ਗੁਰੂ ਘਰ ਚੋਂ ਬਾਹਰ ਕਰਤਾ।
ਹਾਂ, ਓਕੇ ਜੀ।
ਉਹਨਾਂ ਦਿਨਾਂ 'ਚ ਉਹਨੇ ਟਾਂਗਾ ਪਾ ਲਿਆ ਸਵਾਰੀਆਂ ਢੋਣ ਲਈ।
ਜੀ।
ਟਾਂਗਾ ਅੱਜ ਦੀ ਇਨੋਵਾ ਗੱਡੀ ਸੀ ਉਸ ਵਕਤ।
ਹਾਂ, ਬਿਲਕੁਲ ਬਿਲਕੁਲ। ਹਾਂਜੀ, ਹਾਂ ਜੀ।
ਉਹ ਸੰਗਤ ਨੂੰ ਕਿਹਾ ਕਰੇ, ਸੰਗਤ ਜੀ ਕੀਰਤਨ ਮੇਰੇ ਅੰਦਰ ਆ, ਵਾਜਾ ਖੋਹ ਸਕਦੇ ਨੇ, ਕੀਰਤਨ ਨਹੀਂ।
ਹਾਂ ਹਾਂ ਹਾਂ। ਹਾਂ ਜੀ।
ਮੈਂ ਉਦੋਂ ਵੀ ਕੀਰਤਨੀਆ ਸੀ ਤੇ ਟਾਂਗਾ ਚਲਾ ਕੇ ਵੀ ਕੀਰਤਨੀਆ ਹੀ ਆ।
ਹਾਂ, ਬਿਲਕੁਲ ਬਿਲਕੁਲ।
ਮੇਰੀ ਰੋਜੀ ਰੋਟੀ ਲਈ ਤੁਸੀਂ ਸਵਾਰੀਆਂ ਬਣ ਕੇ ਮੇਰੇ ਟਾਂਗੇ 'ਚ ਬਹਿ ਜਿਆ ਕਰੋ ਤੇ ਕੀਰਤਨ ਕਰਨ ਮੈਨੂੰ ਜ਼ਰੂਰ ਬੁਲਾ ਲਿਆ ਕਰੋ।
ਹਾਂ ਜੀ। ਜੀ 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 ਜੀ।
ਕੀਰਤਨ ਨਹੀਂ ਮੈਂ ਛੱਡਦਾ, ਮੈਂ ਗੁਲਾਮੀ ਛੱਡੀ ਇਹਨਾਂ ਦੀ।
ਜੀ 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 ਜੀ, ਬਿਲਕੁਲ।
ਤੇ ਉਹ ਗੱਲ ਮੈਨੂੰ ਅੱਜ ਵੀ ਯਾਦ ਹੈ ਵੀ ਇਹ ਕੀਰਤਨ ਦੇ ਜਿਹੜੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਤੇ ਨਾਲ ਹੀ ਜਾਣੀ।
ਜੀ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਖੈਰ, ਦਰਸ਼ਕਾਂ ਸਨੇਹੀਆਂ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਪੰਥ ਦੀ ਬੁਲੰਦ ਆਵਾਜ਼, ਉੱਘੇ ਕੀਰਤਨੀਏ ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ ਜੀ। ਸੋ ਵਡਾਲਾ ਸਾਹਿਬ, ਚੈਨਲ ਲਈ ਵਕਤ ਦਿੱਤਾ, ਧੰਨਵਾਦ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸੋ ਅਜਿਹੇ ਉਤਪੰਨ ਮਾਮਲੇ ਦੇ ਇਰਦ ਗਿਰਦ ਜਿਹੜਾ ਆਪਾਂ ਸਾਰੀ ਸਥਿਤੀ ਜਾਣਨੀ ਚਾਹੀਏ ਭਾਈ ਬਲਦੇਵ ਸਿੰਘ ਵਡਾਲਾ ਜੀ ਤੋਂ। ਤੇ ਇੱਕ ਹੋਰ ਧਾਰਮਿਕ ਲਿਹਾਜ਼ ਦੀ ਜਿਹੜੀ ਖਬਰ ਉੱਭਰ ਕੇ ਸਾਹਮਣੇ ਆਈ ਹੈ ਕਿ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਸ੍ਰੀ ਨਨਕਾਣਾ ਸਾਹਿਬ ਪਾਕਿਸਤਾਨ ਦੇ ਵਿੱਚ ਜਿਹੜਾ ਪਿਛਲੇ ਸਮੇਂ ਤੋਂ ਜਥੇ ਜਾਣ ਉੱਤੇ ਰੋਕ ਲੱਗੀ ਸੀ, ਭਾਰਤ ਸਰਕਾਰ ਨੇ ਹੁਣ ਉਹ ਰੋਕ ਖੋਲ੍ਹ ਦਿੱਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜ਼ਰੀਏ ਇਹ ਜਿਹੜੇ ਸ਼ਰਧਾਲੂ ਨੇ ਉਹ ਨਵੰਬਰ ਦੇ ਵਿੱਚ ਹੋਣ ਵਾਲੇ ਜਿਹੜੇ ਗੁਰਪੁਰਬ ਹੈ ਉਹਦੇ ਵਿੱਚ ਜਾ ਸਕਣਗੇ। ਖੈਰ, ਇਹ ਸਾਰੇ ਮਾਮਲੇ ਦੇ ਵਿੱਚ ਭਾਰਤ ਸਰਕਾਰ ਵੱਲੋਂ ਕਈ ਤਰ੍ਹਾਂ ਦੀਆਂ ਸ਼ਰਤਾਂ ਵੀ ਆਇਦ ਕੀਤੀਆਂ ਨੇ ਤੇ ਨਾਲ ਜਿਹੜੀਆਂ ਹੋਰ ਸੰਸਥਾਵਾਂ ਨੂੰ ਹਾਲੇ ਮਨਜ਼ੂਰੀ ਨਹੀਂ ਦਿੱਤੀ ਜਥਾ ਲਿਜਾਣ ਉੱਤੇ, ਸਿਰਫ ਦੋ ਸੰਸਥਾਵਾਂ ਸਿੱਖਾਂ ਦੀਆਂ, ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਨੂੰ ਹੀ ਸ਼ਾਮਲ ਕੀਤਾ ਗਿਆ। ਖੈਰ, ਦੇਖਦੇ ਰਹੋ ਚੈਨਲ e-mission punjabi. ਰੱਬ ਰਾਖਾ।
E mission Punjabi.